ਹਾਏ ਬੇ ਤੂੰ।
ਕੀ ਬਣਿਆ? ਪੇਕੇ ਤਾਂ ਦੋ ਦਿਨ ਲਾ ਆਈ।
ਬਣ ਜੂ ਸਾਰਾ ਕੁਛ, ਕਾਹਲੀ ਨਾਲ ਬੇਰ ਨਹੀਂ ਪੱਕਦੇ ਹੁੰਦੇ। ਠੰਡਾ ਕਰਕੇ ਖਾ, ਠੰਡਾ ਕਰਕੇ। ਬਾਹਲਾ ਤੱਤਾ ਖਾਣ ਨਾਲ ਨਾ ਮੂੰਹ ਮੱਚ ਜਾਂਦਾ ਹੁੰਦਾ। ਆ ਮੇਰਾ ਹੀ ਭਾਈ ਆ, ਤੇਰੀ ਕਿੱਥੇ ਸੁਣਦਾ ਹੋਊਗਾ ਜਦੋਂ ਉਹਨੇ ਇਹਦੀ ਭੈਣ ਦੀ ਨਹੀਂ ਸੁਣੀ ਹੈਗੀ। ਮੈਂ ਤਾਂ ਕਿਹਾ ਸੀ ਰਿਸ਼ਤਾ ਕਰ ਦੇ, ਜਾਣ ਆਉਣ ਕੰਨੀ ਤੂੰ ਔਖੀ ਆ, ਦੋ ਦਿਨ ਪੇਕੇ ਲਾਵੇਂ ਕਿਸੇ ਹੋਰ ਰਿਸ਼ਤੇਦਾਰੀ 'ਚ। ਮੇਰੇ ਕੋਲ ਵੀ ਉਹ ਤੇ ਗਿਆ ਸੀ, ਅਖੇ ਮੈਂ ਰਾਤ ਰਹੂੰਗਾ, ਉਹਨੇ ਪੈਰੀ ਮੁੜਿਆ ਆ ਰਾਤ ਕਹਿ ਕੇ।
ਨੀ ਰਮਣੇ, ਰਮਣੇ, ਲੈ ਕਿੱਧਰ ਗਈ? ਨੀ ਰਮਣੇ, ਹਾਏ ਹਾਏ, ਕੁੜੀ ਕਿੱਧਰ ਗਈ? ਇਹਦਾ ਕਿਹੜਾ ਪਤਾ ਲੱਗਦਾ। ਲੈ ਦੱਸ, ਜੇ ਸੂਝ ਬੂਝ ਵਾਲੀ ਹੋਵੇ ਤਾਂ ਪਤਾ ਲੱਗੇ। ਹੁਣ ਐ ਨਹੀਂ ਪਤਾ ਕਿੱਧਰ ਨੂੰ ਵਗ ਗਈ ਹੋਣੀ ਆ। ਲੈ ਆ ਆਉਂਦੀ ਆ, ਦੇਖ ਦੇਖ ਆਉਂਦੀ।
ਭਾਬੀ, ਮੈਂ ਤਾਂ ਨਾ ਉਹਦਾ ਪ੍ਰਾਹੁਣਾ ਦੇਖਣ ਗਈ ਸੀ ਨਵਾਂ ਸੂਟ ਪਾ ਕੇ। ਤੂੰ ਕਹਿੰਦੀ ਸੀ ਨਾ ਮੇਰਾ ਪ੍ਰਾਹੁਣਾ ਆਊਗਾ।
ਲੱਗਦੀ ਪ੍ਰਾਹੁਣੇ ਦੀ ਹੈ ਤੈਨੂੰ ਪ੍ਰਾਹੁਣੇ ਦੀ ਪਈ ਆ। ਇੱਥੇ ਤੇਰਾ ਭਰਾ ਮੈਨੂੰ ਗਾਲਾਂ ਕੱਢਣੀਆਂ ਸੀ ਉਹਨੇ, ਹੈ ਉਹਨੇ ਆ ਕੇ ਮੇਰੀ ਗੁੱਤਨੀ ਤੇ ਬਾਲ-ਬਾਲ ਕਰ ਦੇਣਾ ਸੀ ਵੀ ਤੇਰੀ ਨਿਗਾਹ ਕਿੱਥੇ ਹੁੰਦੀ ਆ, ਤੂੰ ਧਿਆਨ ਨਹੀਂ ਰੱਖਦੀ ਇਹਦਾ। ਮੈਂ ਤਾਂ ਉਹਨੂੰ ਕਹਿੰਨੀ ਆ ਵੀ ਤੈਨੂੰ ਵਿਆਹ ਕੇ ਤੋਰ ਦੇ, ਉਹ ਵਧੀਆ ਤੇਰੀ ਭੈਣ ਆਈ ਸੀ ਰਿਸ਼ਤਾ ਲੈ ਕੇ, ਉਹਦੇ ਗਲ ਬੰਨਦਾ ਤੈਨੂੰ, ਮੇਰਾ ਖਹਿੜਾ ਤਾਂ ਛੁੱਟੂ ਤੇਰੇ। ਤੂੰ ਤਾਂ ਤੇਰਾ ਕੀ ਪਤਾ, ਤੂੰ ਤਾਂ ਕਮਲੀ ਦੀ ਕਮਲੀ ਵੱਜੇਂਗੀ। ਸਾਰੇ ਤਾਂ ਮੇਰੇ ਗੱਲ ਨੂੰ ਆ ਜਾਣਗੇ ਇੱਥੇ, ਮੇਰੀ ਗੁੱਤਨੀ ਪੱਟਣਗੇ ਵੀ ਹਾਂ, ਪਰ ਕੋਈ ਇਹਨੂੰ ਕੋ ਥੋੜਾ ਕੋਈ ਕਹੂਗਾ, ਜਿੱਧਰ ਜੀ ਕਰਦਾ ਉੱਧਰ ਹੀ ਤੁਰ ਜਾਂਦੀ ਆ।
ਲੈ ਭਾਬੀ, ਤੂੰ ਐਂ ਕਾਹਤੋਂ ਕਹਿੰਦੀ ਆ? ਮੈਂ ਤਾਂ ਉਹਦਾ ਪ੍ਰਾਹੁਣਾ ਦੇਖਣ ਗਈ ਸੀ, ਅਸੀਂ ਦੋਨੇ ਇਕੱਠੇ ਖੇਡਿਆ ਕਰਾਂਗੇ।
ਹਾਏ ਨੀ ਮੈਂ ਮਰ ਜਾ, ਨੀ ਮੈਂ ਕਿਹਦੇ ਨਾਲ ਮੱਥਾ ਮਾਰੀ ਜਾਨੀ ਆ। ਨੀ ਮੈਂ ਵੀ ਇਹਦੇ ਵਾਂਗੂ ਪਾਗਲ ਹੋ ਜਾਊਂਗੀ। ਇਹਨੂੰ ਕੋਈ ਮ, ਫਰਕ ਨਹੀਂ ਪੈਂਦਾ ਮੈਂ ਇੰਨਾ ਕੁਛ ਨੂੰ ਲੈਕਚਰ ਦਿੱਤਾ। ਉਹ ਗੱਲ ਆ ਵੀ ਮੈਂ ਇਸ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ। ਉਰੇ ਆ ਨੀ।
ਭਾਬੀ, ਮੇਰੀ ਗੱਲ ਤਾਂ ਸੁਣ। ਭਾਬੀ, ਦੇਖੀ ਅਸੀਂ ਖੇਡਿਆ ਕਰਾਂਗੇ।
ਹਾਂ, ਸੁਣੂਗੀ। ਸੁਣੂਗੀ, ਤੂੰ ਇੱਥੇ ਬਹਿ ਜਾ, ਬਹਿ ਜਾ ਇੱਥੇ।
ਭਾਬੀ, ਭਾਬੀ, ਮੇਰਾ ਪ੍ਰਾਹੁਣਾ ਲਿਆ ਦੇ, ਦੇਖੀ ਅਸੀਂ ਲੜਾਈ ਲੜਾਈ ਖੇਡਿਆ ਕਰਾਂਗੇ ਭਾਬੀ।
ਤੂੰ ਮੇਰੀ, ਤੈਨੂੰ ਮੈਂ ਦੱਸਦੀ ਆ ਹੁਣ ਹੁਣ ਪਹਿਲਾਂ ਤਾਂ ਤੂੰ ਮੇਰੇ ਨਾਲ ਖੇਡ ਲਾ। ਮੈਂ ਤੈਨੂੰ ਇੱਥੇ ਬੰਨ ਕੇ ਜਾਨੀ ਆ।
ਨਾ ਭਾਬੀ, ਭਾਬੀ ਮੇਰੀ ਗੱਲ ਤਾਂ ਸੁਣ।
ਸੁਣੀ ਪਈ ਆ ਮੇਰੀ ਗੱਲ, ਸੁਣ ਲੈ ਇੱਥੇ। ਜੇ ਇੱਥੇ ਹਿੱਲ ਗਈ ਨਾ ਤਾਂ ਦੇਖ ਲਈ ਫਿਰ, ਫਿਰ ਮੈਂ ਤੇਰਾ ਪ੍ਰਾਹੁਣਾ ਨਹੀਂ ਲਿਆ ਕੇ ਦੇਣਾ।
ਭਾਬੀ, ਮੇਰੀ ਗੱਲ ਸੁਣ। ਭਾਬੀ, ਭਾਬੀ ਨਾ।
ਭਾਬੀ, ਮੇਰਾ ਪ੍ਰਾਹੁਣਾ ਲੈ ਕੇ ਦੇ ਦੇ, ਅਸੀਂ ਖੇਡਿਆ ਕਰਾਂਗੇ।
ਬਾਂਹ ਜੇ ਖੋਲਾ ਲੇਂਗੀ ਨਾ, ਮੈਂ ਪ੍ਰਾਹੁਣਾ ਨਹੀਂ ਲਿਆ ਕੇ ਦੇਣਾ, ਫਿਰ ਕਿਹਦੇ ਨਾਲ ਖੇਡੇਂਗੀ? ਇੱਥੇ ਬਹਿ ਜਾ। ਹਾਏ ਹਾਏ ਹਾਏ, ਨੀ ਮੇਰੀ ਮਾਂ, ਹੁਣ ਇਹਨੂੰ ਪ੍ਰਾਹੁਣਾ ਚਾਹੀਦਾ।
ਭੈਣੇ, ਲੈ ਪਤਾ ਨਹੀਂ ਕਿੱਧਰ।
ਕੀ ਹੋ ਗਿਆ? ਕੀ ਗੱਲ ਹੋ ਗਈ?
ਤੈਨੂੰ ਕਿਹੜਾ ਕਿਸੇ ਗੱਲ ਦਾ ਪਤਾ ਨਹੀਂ? ਮੈਂ ਮਾੜਾ ਜਿਹਾ ਬਾਜ਼ਾਰ ਕੀ ਵਗ ਗਿਆ, ਤੇਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ। ਕੀ ਤੇਰੇ ਕਹਾੜੀ ਮਾਰਦੀ ਇਹ, ਇਹਨੂੰ ਬੰਨ ਕੇ ਬਹਿ ਗਈ।
ਲੈ ਦੱਸ, ਭਾਖ ਗਿਆ ਆਉਂਦੇ ਸਰ ਦੇਖ ਕੇ, ਹੈ ਇਹ ਨਹੀਂ ਪੁੱਛਿਆ ਵੀ ਵਜ੍ਹਾ ਕੀ ਹੈ ਬੰਨਣ ਦੀ, ਹੈ ਕੋਈ ਵਜ੍ਹਾ ਹੀ ਹੋਣੀ ਹੈ ਬੰਨਣ ਦੀ, ਐਵੇਂ ਤਾਂ ਨਹੀਂ ਮੈਂ ਬੰਨਤਾ ਉਹਨੂੰ।
ਬੰਨਣ ਨੂੰ ਕਿਹੜਾ ਇਹ ਗਵਾਂਢੀਆਂ ਦੇ ਬੰਬ ਸਿੱਟੇ ਈ?
ਹਾਂ ਬੰਬ ਨਹੀਂ, ਜੇ ਤੇਰੇ ਦੀ ਪੱਗ ਰੋਲਤੀ ਨਾ ਤੈਨੂੰ ਉਦੋਂ ਪਤਾ ਲੱਗੂ। ਹੈ ਤੂੰ ਤਾਂ ਉਹੀ ਗੱਲ ਹੁਣ ਭੜਕੀ ਜਾਨਾਗਾ, ਕੱਲ ਨੂੰ ਕੋਈ ਗੱਲਬਾਤ ਹੋ ਗਈ ਮੁੜ ਕੇ ਫੇਰ ਤੂੰ ਮੈਨੂੰ ਹੀ ਕਹਿਣਾ ਤੈਨੂੰ ਤੂੰ ਨਹੀਂ ਧਿਆਨ ਦਿੱਤਾ, ਤੂੰ ਨਹੀਂ ਇਹਦੀ ਰਾਖੀ ਕੀਤੀ ਗੀ।
ਉਹ ਕੋਈ ਗੱਲਬਾਤ ਨਹੀਂ ਹੁੰਦੀ, ਮੈਨੂੰ ਮੇਰੀ ਭੈਣ ਦਾ ਪਤਾ ਹੀ ਆ।
ਪਤੀ ਆ ਤੇਰੀ ਭੈਣ ਪ੍ਰਾਹੁਣਾ ਭਾਲਦੀ ਆ, ਗਲੀਆਂ 'ਚ ਪ੍ਰਾਹੁਣੇ ਭਾਲਦੀ ਫਿਰਦੀ ਆ ਇਹ, ਲਿਆ ਦੇ ਇਹਨੂੰ ਪ੍ਰਾਹੁਣਾ।
ਉਹ ਮਾੜੀ ਮੋਟੀ ਸ਼ਰਮ ਮੰਨ ਲਿਆ ਕਰ।
ਨਾ ਮੈਂ ਕੀ ਸ਼ਰਮ ਮੰਨਾਂ, ਤੇਰੀ ਭੈਣ ਮੰਨਦੀ ਆ? ਹੈ ਇਹ ਪ੍ਰਾਹੁਣੇ ਪ੍ਰਾਹੁਣੇ ਕਰਦੀ ਫਿਰਦੀ ਆ ਗਲੀਆਂ 'ਚ, ਨਾ ਜਾਣੇ ਕੋਈ ਗੱਲਬਾਤ ਹੋ ਗਈ ਹੈ, ਕਿਸੇ ਨੇ ਉਹ ਕਰ ਲਈ।
ਬਾਈ, ਤੂੰ ਮੇਰੇ ਵਾਸਤੇ ਪ੍ਰਾਹੁਣਾ ਲੈ ਕੇ ਆਇਆ
ਲੈ ਸੁਣ ਲਾ, ਹਜੇ ਮੈਨੂੰ ਕਹਿੰਦਾ
ਹੈ? ਬਾਈ, ਪ੍ਰਾਹੁਣਾ ਲੈ ਕੇ ਆਇਆ।
ਕੋਈ ਨਾ ਭੈਣੇ,
ਦੇ ਦੇ ਹੁਣ ਪ੍ਰਾਹੁਣਾ। ਮੇਰੀਆਂ ਗੱਲਾਂ ਤੇ ਤੈਨੂੰ ਉਹੀ ਲੱਗਦੀਆਂ ਨੇ।
ਤੂੰ ਆਪਦਾ ਕੰਮ ਕਰ।
ਮੇਰੀ ਗੱਲ ਸੁਣ ਲਾ, ਮੈਂ ਕੋਈ ਇਹਦੀ ਦੁਸ਼ਮਣ ਨਹੀਂ ਹੈਗੀ, ਠੀਕ ਆ? ਮੈਂ ਵੀ ਇਹਦੀ ਭਰਜਾਈ ਆ, ਭਰਜਾਈਆਂ ਮਾਮਾ ਸਮਾਨ ਹੁੰਦੀਆਂ ਨੇ। ਇਹਨੂੰ ਵਿਆਹ ਕੇ ਤੋਰ ਦੇ, ਉਹ ਕੁੜੀ ਕਹਿੰਦੀ ਤਾਂ ਹੈਗੀ ਆ ਵੱਡੀ, ਉਹ ਆਪਦੇ ਕੋਲੇ ਰੱਖੂਗੀ, ਵਧੀਆ ਰਹੂਗੀ।
ਉਹ ਮੈਨੂੰ ਪਤਾ ਹੀ ਆ।
ਜੇ ਹੁਣ ਹੋਰ ਕਿਤੇ ਤੋਰਾਂਗੇ ਤਾਂ ਹੋਰ ਕੰਮ ਖਰਾਬ ਹੋਊਗਾ, ਨਾ ਇੱਥੇ ਰੱਖ ਸਕਦੇ ਆ।
ਉਹ ਤੂੰ ਆਪਦਾ ਤੂੰ ਆਪਦਾ ਕੰਮ ਕਰ।
ਹਜੇ ਵੀ ਮੈਨੂੰ ਕਹੀ ਜਾਂਦਾ ਕੰਮ ਕਰ, ਮੈਂ ਤਾਂ ਕਰ ਹੀ ਲੈਣਾ।
ਨਾਲੇ ਮੇਰੀ ਗੱਲ ਸੁਣ ਲੈ ਬੰਦਿਆਂ ਵਾਲੀ, ਭੈਣ ਇਹ ਮੇਰੀ ਆ ਤੇ ਮੈਨੂੰ ਮੇਰੀ ਭੈਣ ਦਾ ਪਤਾ ਹੀ ਆ। ਜੇ ਗਾਹਾਂ ਤੋਂ ਬੰਨ ਕੇ ਰੱਖੀ ਹੈ ਨਾ ਤਾਂ ਆਪਦੇ ਚਿੱਤ ਨੂੰ ਸੋਚ ਲਈ।
ਮੇਰੀ ਗੱਲ ਸੁਣ ਲਓ, ਮੈਂ ਨਹੀਂ ਬੰਨਦੀ, ਪਰ ਇਹਦਾ ਹਿੱਲਾ ਕਰ ਦੋ, ਮੈਥੋਂ ਨਹੀਂ ਹੁਣ ਇਹ ਸਮਝਦੀ ਆ। ਬੰਨੇ ਤੁਹਾਡੇ ਮੂਹਰੇ ਦੋ ਹੱਥ, ਠੀਕ ਆ? ਇਹਦਾ ਹਿੱਲਾ ਕਰ ਲਾ, ਮੈਥੋਂ ਨਹੀਂ ਸਮਝਦੀ ਇਹ।
ਤੂੰ ਕੰਮ ਕਰ ਆਪਦਾ। ਕੋਈ ਨਾ ਭੈਣੇ, ਆ ਦੇਖ ਮੈਂ ਤੇਰੇ ਵਾਸਤੇ ਸੂਟ ਲਿਆਇਆ।
ਹਾਏ, ਸੂਟ ਲਿਆ ਬਾਈ ਤੂੰ?
ਹਾਂ ਲੈ ਭੈਣੇ, ਮੈਂ ਤੇਰੇ ਵਾਸਤੇ ਸੂਟ ਲਿਆਇਆ।
ਹਾਏ, ਮੇਰੇ ਵਾਸਤੇ ਬਾਈ?
ਹਾਂ ਤੇਰੇ ਵਾਸਤੇ।
ਹਾਏ
ਮੈਂ ਕਿਹਾ ਤੂੰ ਮੰਗਦੀ ਸੀ ਨਾ।
ਹਾਂ, ਕਿੰਨਾ ਸੋਹਣਾ ਹੈ ਤਾਂ ਬਾਈ।
ਕੋਈ ਨਾ ਭੈਣੇ, ਆਹ ਦੇਖ, ਤੂੰ ਨੂਨ ਵਾਲੀਆਂ ਸੇਵੀਆਂ ਮੰਗਦੀ ਸੀ, ਨਾਲੇ ਤਾਂ ਮੈਂ ਸੇਵੀਆਂ ਲਿਆਇਆ, ਨਾਲੇ ਕਮਲੀਏ ਉਹ ਸੇਵੀਆਂ ਨਹੀਂ ਹੁੰਦੀਆਂ, ਉਹ ਕੀ ਹੁੰਦਾ ਮੈਂ ਵੀ ਨਹੀਂ ਇੰਨਾ ਪੜਿਆ ਪਿਆ, ਨਿਊਡਲਸ ਆਹ ਚ ਮੈਗੀ, ਉਹ ਮੈਗੀ ਹੁੰਦੀ ਆ।
ਹਾਂ। ਅੱਛਾ। ਬਈ ਮੈਂ ਤਾਂ ਫਿਰ ਸੇਵੀਆਂ ਹੀ ਕਹੂੰ।
ਚੱਲ ਕੋਈ ਨਾ, ਨਾਲੇ ਤੇਰੇ ਸੰਤਰੇ ਇਹ ਚ ਉਹ ਖਾ ਲਈ। ਨਾਲੇ ਮੇਰੀ ਗੱਲ ਸੁਣ।
ਹਾਏ, ਸੰਤਰੇ ਵੀ ਲੈ ਆਇਆ ਬਾਈ ਤੂੰ?
ਹਾਂ ਕੋਈ ਨਾ, ਫੇਰ ਖਾ ਲਈ, ਰੱਖ ਲੈ। ਮੇਰੀ ਗੱਲ ਸੁਣ ਧਿਆਨ ਨਾਲ, ਨਾਲੇ ਤੂੰ ਗਲੀਆਂ 'ਚ ਨਾ ਜਾਇਆ ਕਰ, ਤੈਨੂੰ ਪਤਾ ਹੀ ਹੈ ਤੇਰੀ ਭਾਬੀ ਦਾ। ਮੈਂ ਤਾਂ ਭੈਣੇ ਤੈਨੂੰ ਆਪ ਹੀ ਨਹੀਂ ਵਿਆਹ ਕੇ ਰਾਜੀ। ਚੱਲ ਕੋਈ ਨਾ, ਆਹ ਸੂਟ ਤੂੰ ਸਮਾ ਲਈ।
ਹੂੰ।
ਚੰਗਾ, ਹੱਥ ਨੇ ਮੈਂ ਤੇਰੀ ਭਾਬੀ ਨੂੰ ਤੋਰ ਦੂੰਗਾ, ਸਮਾ ਕੇ ਪਾ ਲਈ।
ਠੀਕ ਆ ਬਈ, ਸੋਹਣਾ ਵਾਲਾ।
ਤੇ ਆਹ ਸੜੇ ਜਿਹੇ ਪਾਈ ਬੈਠੀ ਆ, ਨਾਲੇ ਤੂੰ ਨਹਾ ਨੂੰ ਲਿਆ ਕਰ।
ਦੇਖ ਲਾ, ਆਹ ਆਲੂ ਜੇ ਕਿਹਾ ਸੀਗਾ ਵੀ ਚੱਕਦੀ, ਸਾਰਾ ਦਿਨ ਨੀ ਉਹ ਹੁਣ ਤਾਂ ਜਮਾਂ ਹੀ ਨੀ ਗੱਲ ਸੁਣਦਾ ਹੈਗਾ ਗਾ ਉੱਤੇ ਦਾ। ਮੈਨੂੰ ਤਾਂ ਐਂ ਹੈ ਵੀ ਜਿਹੜੇ ਹਿਸਾਬ ਨਾਲ ਮੇਰੇ ਨਾਲ ਕੰਮ ਕਰਾਉਣੋਂ ਹਟ ਗਿਆ, ਹਮ, ਸ਼ਕਲ ਹੀ ਨਹੀਂ ਦਿਖਾਉਂਦਾ, ਸਾਰਾ ਦਿਨ ਘਰੇ ਪੈਰ ਹੀ ਨਹੀਂ ਪਾਉਂਦਾ, ਪਤਾ ਨਹੀਂ ਕਿੱਥੇ ਹੈ, ਕਿਤੇ ਹੋਰ ਨਾ ਕੋਈ ਨਵਾਂ ਚੰਦ ਚੜਾ ਦੇ, ਕਿਤੇ ਇਹੋ ਜਿਹੀ ਲਿਆ ਕੇ ਖੜਾ ਦੇ ਮੇਰੇ ਸਰਾਣੇ, ਅਗਲੀ ਨਾ ਮੈਨੂੰ ਪੁੱਛੇ ਨਾ ਉਹਨੂੰ ਪੁੱਛੇ, ਸਾਡੇ 'ਚ ਫਰਕ ਪੈ ਜੇ।
ਭਰਜਾਈ।
ਹਾਏ ਵੇ ਤੂੰ ਫੇਰ ਆ ਗਿਆ, ਤੂੰ ਨਾ ਮੇਰੇ ਪਿੱਛੇ ਹੀ ਰਿਹਾ ਕਰ ਸਾਰਾ ਦਿਨ। ਕੀ ਹੋ ਗਿਆ ਹੁਣ?
ਹੋਣਾ ਤਾਂ ਕੀ ਆ, ਉਹ ਦੇਖ ਲੈ ਗੇਲਾ ਫੌਜੀ ਰਿਸ਼ਤਾ ਕਰਾਉਂਦਾ ਮੈਨੂੰ, ਤੇ ਕੁੜੀ ਕੈਨੇਡਾ ਪੱਕੀ ਆ। ਫੇਰ ਨਾ ਕਹੀਂ, ਪੁੱਛ ਲੈ ਤੇਰਾ ਭਾਈ ਕੀ ਕਹਿੰਦਾ।
ਵੀ ਕਰਦੀ ਆ ਗੱਲ, ਤੈਨੂੰ ਕਿਹਾ ਤਾਂ ਹੈਗਾ ਠੰਡਾ ਕਰਕੇ ਖਾ ਲਾ। ਨਾਲੇ ਆ ਜਿੰਨਾਂ ਦੀ ਤੂੰ ਗੱਲ ਕਰਦਾ ਨਾ, ਕਿਸੇ ਨੇ ਨੀ ਤੈਨੂੰ ਰਿਸ਼ਤਾ ਕਰਾਉਣਾ, ਸਿਰਫ ਚੱਕ ਚ ਆਇਆ ਹੋਇਆ। ਬਗਾਨੀ ਸ਼ੈ ਤੇ ਕਦੇ ਮੁੱਛਾਂ ਨਹੀਂ ਬਣਾਈ ਦੀਆਂ ਹੁੰਦੀਆਂ। ਨਾਲੇ ਮੈਂ ਤਾਂ ਤੈਨੂੰ ਉਹਦੀ ਭੈਣ ਦਾ ਰਿਸ਼ਤਾ ਲਿਆਉਣ ਨੂੰ ਫਿਰਦੀ ਆ, ਨਾਲੇ ਜ਼ਮੀਨ ਆਜੂ। ਰਹੀ ਗੱਲ ਤੈਨੂੰ ਵਿਆਹ ਕਰਾਉਣ ਦੀ ਕੀ ਲੋੜ ਆ, ਤੇਰਾ ਸਰੀ ਤਾਂ ਜਾਂਦਾ। ਜ਼ਿਆਦਾ ਨਾ ਮੈਨੂੰ ਹਵਾ ਜੀ ਦਿਖਾਉਣ ਦੀ ਲੋੜ ਨਹੀਂ, ਜਿੰਨੀ ਕੁ ਲੋੜ ਤੈਨੂੰ ਆ ਨਾ ਓਨੀ ਕੁ ਮੈਨੂੰ ਆ। ਮੇਰੇ ਨਾਲ ਤਾਂ ਜ਼ਿਆਦਾ ਹੀ ਲੋੜ ਆ ਤੈਨੂੰ। ਫੇਰ ਨਾ ਕਹੀਂ ਦੱਸਿਆ ਨਹੀਂ ਹੈਗਾ, ਜੇ ਤੂੰ ਵਿਗੜਨ ਲੱਗਿਆ ਮਿੰਟ ਲਾਏਂਗਾ ਨਾ ਤੇ ਮੈਨੂੰ ਸਕਿੰਟ ਨਹੀਂ ਲੱਗਣਾ ਹੈਗਾ।
ਗੱਲ ਸੁਣ ਲੈ ਭਰਜਾਈ, ਲੋੜ ਤਾਂ ਦੋਨਾਂ ਨੂੰ ਆ। ਮੈਂ ਤੇਰਾ ਚਾਬੀ ਵਾਲਾ ਬਾਂਦਰ ਨਹੀਂ, ਜਿਵੇਂ ਕਹੇਂਗੀ ਉਵੇਂ ਨੱਚੀ ਜਾਊਂਗਾ। ਨਾਲੇ ਮੈਂ ਵੀ ਆਪਦੀ ਜ਼ਿੰਦਗੀ ਕੱਢਣੀ ਆ। ਗੱਲ ਕੀ ਹੋਈ ਸੀ, ਤੂੰ ਆਪਦੀ ਭੈਣ ਦਾ ਰਿਸ਼ਤਾ ਮੇਰੇ ਘਰੇ ਲੈ ਕੇ ਆਏਂਗੀ ਤੇ ਉਹ ਦੋ ਕਿੱਲੇ ਆਪਣੇ ਨਾਂ ਲਵਾਏਂਗੀ। ਦੇਖ ਲਾ ਹੁਣ ਚਿੱਤ ਮੰਨਦਾ ਤਾਂ, ਨਹੀਂ ਤਾਂ ਫਿਰ ਕੈਨੇਡਾ ਪੱਕਾ ਜੱਟ ਦਾ।
ਹੋਣਾ ਤਾਂ ਕੀ ਆ, ਉਹ ਦੇਖ ਲੈ ਗੇਲਾ ਫੌਜੀ ਰਿਸ਼ਤਾ ਕਰਾਉਂਦਾ ਮੈਨੂੰ ਤੇ ਕੁੜੀ ਕੈਨੇਡਾ ਪੱਕੀ ਆ। ਗੱਲ ਸੁਣ ਲੈ ਭਰਜਾਈ, ਲੋੜ ਤਾਂ ਦੋਨਾਂ ਨੂੰ ਆ। ਮੈਂ ਤੇਰਾ ਚਾਬੀ ਵਾਲਾ ਬਾਂਦਰ ਨਹੀਂ, ਜਿਵੇਂ ਕਹੇਂਗੀ ਉਵੇਂ ਨੱਚੀ ਜਾਊਂਗਾ।
ਨਾ ਨਾ ਦਿਓਰਾ ਨਾ, ਇਹ ਤਾਂ ਤੂੰ ਭੁੱਲ ਜਾ, ਇਹ ਨਹੀਂ ਮੈਂ ਹੋਣ ਦਿੰਦੀ। ਨਾ ਤਾਂ ਮੈਂ ਉਹਦੇ ਹੱਥ ਚੋਂ ਜਾਣ ਦੇਵਾਂ ਜ਼ਮੀਨ ਤੇ ਨਾ ਜਾਣ ਦੇਵਾਂ ਤੈਨੂੰ। ਤੇਰਾ ਭਾਈ ਮਰ ਗਿਆ ਸੀ ਮੈਨੂੰ ਭਰੀ ਜਵਾਨੀ 'ਚ ਛੱਡ ਕੇ। ਜ਼ਮੀਨ, ਘਰ, ਕੱਲਾ ਕੱਲਾ ਸੰਦ, ਸਾਰੀ ਜਾਇਦਾਦ ਜਾਣ ਤਾਂ ਮੈਂ ਉਦੋਂ ਨਹੀਂ ਦਿੱਤੀ ਜਦੋਂ ਤੂੰ ਛੋਟਾ ਜਿਹਾ ਸੀ। ਮੇਰੇ ਸਿਰ ਤੇ ਉੱਡ ਕੇ, ਮੇਰੇ ਸਿਰ ਤੇ ਪਲ ਕੇ ਤੇ ਮੈਨੂੰ ਹੀ ਅੱਖਾਂ ਦਿਖਾਉਣ ਲੱਗ ਗਿਆ। ਨਾ ਤੈਨੂੰ ਕਿਵੇਂ ਤੇਰੀ ਔਕਾਤ ਦਿਖਾਉਣੀ ਹੈ, ਕਿਵੇਂ ਟਿਕਾਣੇ ਤੇ ਲੈ ਕੇ ਆਉਣਾ ਹੈ, ਮੈਨੂੰ ਸਭ ਪਤਾ ਹੈ। ਤੇਰੀ ਰਗ ਰਗ ਤੋਂ ਵਾਕਿਫ ਹਾਂ ਮੈਂ। ਉਹ ਜੇ ਤੂੰ ਉਡਾਰੀ ਮਾਰਨ ਨੂੰ ਫਿਰਦਾ ਨਾ, ਤੇਰੇ ਵਰਗੇ ਗੋਲੇ ਕਬੂਤਰ ਦੇ ਫੰਗ ਕਿਵੇਂ ਕੱਟਣੇ ਆ ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਹਾਏ, ਆ ਤਾਂ ਗਈ, ਹੁਣ ਘਰੇ ਮਿਲ ਜਾਣ ਤੇ ਮੰਨ ਜਾਣ ਬਸ। ਤੂੰ ਹੀ ਮਿਲਾਉਣਾ ਸੱਚੇ ਪਾਤਸ਼ਾਹ। ਮੈਂ ਤਾਂ ਨਾ ਬਿਮਾਰੀ ਦਾ ਬਹਾਨਾ ਲਾ ਦੂੰਗੀ ਵੀ ਮੈਂ ਤਾਂ ਬਿਮਾਰ ਹੋ ਗਈ, ਵੀ ਮੈਨੂੰ ਤਾਂ ਕੰਮ ਵਾਸਤੇ ਚਾਹੀਦੀ ਚਾਹੀਦੀ ਹੈ, ਵੀ ਇਹ ਹੋਊਗੀ ਮੈਨੂੰ ਕੋਈ ਸੁੱਖ ਸਹਾਰਾ ਤਾਂ ਹੋਊਗਾ, ਵੀ ਉਹਨਾਂ ਦਾ ਤਾਂ ਕੋਈ ਸੁੱਖ ਸਹਾਰਾ ਨਹੀਂ। ਸੌ ਮਾਰੂ ਟਰਪੈਲ, ਆਪੇ ਦੇਣਗੇ ਰਿਸ਼ਤਾ। ਕੋਈ ਨਾ, ਮੈਂ ਤਾਂ ਇੱਥੇ ਹੀ ਬਹਿ ਜਾਊਂ, ਮੈਂ ਤਾਂ ਉਰੀ ਬਹਿ ਜਾਊਂ, ਨਹੀਂ ਮੈਨੂੰ ਵੀ ਬਿਠਾ ਲਓ, ਨਹੀਂ ਇਹਨੂੰ ਵੀ ਮੇਰੇ ਨਾਲ ਤੋਰ ਦਿਓ ਬਸ। ਉਹ ਬੈਠੀ ਹੈ, ਘਰ ਦੇ ਸ਼ੁਰੂ ਡਰਾਮਾ।
ਨੀ ਤੂੰ ਕੀ ਹੋ ਗਿਆ?
ਹਾਏ
ਨੀ ਸੌਖਾ ਸਾਰਾ ਰੋਨੀ ਆਉਣੀ ਆ।
ਹਾਏ,
ਨੀ ਮੈਨੂੰ ਗੱਲ ਵੀ ਦੱਸ ਦੇ ਕਿ ਹੁਣ ਰੋਈ ਜਾਏਂਗੀ।
ਕੀ ਦੱਸਾਂ ਬਸ ਭਾਬੀ, ਮੇਰਾ ਚਿੱਤ ਪੁੱਛਿਓ ਲੋੜੀ ਦਾ ਹੈ। ਹਾਏ,
ਨੀ ਗੱਲ ਦੱਸ ਦੇ, ਬਾਜ਼ਾਰ ਤਈਆਂ ਕਿਉਂ ਪਾਈ ਜਾਨੀ ਆ?
ਕੱਲ ਡਾਕਟਰ ਕੋਲੇ ਗਏ ਤੀ, ਉਹਨੇ ਸੀਟੀ ਸਕੈਨ ਕਰਤੀ, ਮੈਨੂੰ ਕਹਿੰਦਾ ਭਾਈ ਤੈਂ ਕੰਮ ਨਹੀਂ ਕਰਨਾ। ਜੇ ਮੈਂ ਛੋਟੇ ਨੂੰ ਕਿਹਾ, ਮੈਂ ਕਿਹਾ ਵੀ ਤੂੰ ਕਰ ਲਿਆ ਕਰ, ਕਹਿੰਦਾ ਮੇਰੇ ਤੋਂ ਨਹੀਂ ਹੁੰਦਾ, ਮੈਂ ਤਾਂ ਵਿਆਹ ਕਰਾਉਂਗਾ। ਮੈਨੂੰ ਤਾਂ ਆਹ ਸੋਚ ਹੋ ਗਈ ਵੀ ਜੇ ਬਾਈ ਰਿਸ਼ਤਾ ਕਰ ਦਿੰਦਾ, ਮੇਰੇ ਘਰੇ ਮੇਰੀ ਭੈਣ ਵਗ ਜਾਂਦੀ, ਮੈਂ ਕਹਿ ਕੇ ਕੰਮ ਕਰਾ ਲਿਆ ਕਰਦੀ। ਹਾਏ ਭਾਬੀ, ਪਤਾ ਨਹੀਂ ਬਗਾਨੀ ਕਹੇ ਜੀ ਆਊਗੀ।
ਹਾਏ ਨੀ ਨੀ ਚੁੱਪ ਕਰ ਜਾ। ਨੀ ਮੈਂ ਤਾਂ ਉਹਦੇ ਨਾਲ ਗੱਲ ਕਰੀ ਸੀ ਤੇਰੇ ਬਾਈ ਨਾਲ, ਉਹ ਤਾਂ ਮੈਨੂੰ ਚਾਰੇ ਪੈਰ ਚੱਕ ਕੇ ਪੈ ਗਿਆ। ਮੈਨੂੰ ਵੀ ਐ ਆ ਵੀ ਚੱਲ ਤੇਰੇ ਕੋਲੇ ਵਗ ਜੂ, ਨਾਲ ਤਾਂ ਤੈਨੂੰ ਸੁੱਖ ਹੋ ਜੂ, ਨਾਲੇ ਮੈਨੂੰ ਹੋ ਜੂ। ਨਾਲੇ ਭੈਣੇ ਮੈਂ ਤਾਂ ਉਹੀ ਇੱਕ ਦਿਨ ਚੌੜ ਕਰਦੀ ਨਾ ਉਹਨੂੰ ਕਹਿ ਤਾ ਵੀ ਤੇਰਾ ਪ੍ਰਾਹੁਣਾ ਤੈਨੂੰ ਦੇਖਣ ਆਉਂਦਾ ਨਹੀਂ, ਉਹ ਤਾਂ ਉਹਦੇ ਦੀ ਪ੍ਰਾਹੁਣਾ ਪ੍ਰਾਹੁਣਾ ਕਰਦੀ ਫਿਰਦੀ ਐ, ਨੀ ਗੱਪ ਘਰੋਂ ਵਗ ਜਾਂਦੀ ਆ ਹੈਂ, ਤੇ ਮੇਰਾ ਪ੍ਰਾਹੁਣਾ ਆਊ ਪ੍ਰਾਹੁਣਾ ਆਊਗਾ, ਰੱਬ ਨਾ ਜਾਣੇ ਕੋਈ ਗੱਲਬਾਤ ਹੋ ਗਈ ਹੈਂ, ਕੋਈ ਉੱਨੀ ਇੱਕੀ ਹੋ ਗਈ ਤਾਂ ਅਸੀਂ ਕੀ ਕਰਾਂਗੇ ਹੈਂ, ਸਾਡੇ ਤਾਂ ਸਿਰ 'ਚ ਖੇਹ ਪੈ ਜੂਗੀ।
ਉਹੀ ਤਾਂ ਗੱਲ ਹੈ ਭਾਬੀ, ਚੱਲ ਜੇ ਰਿਸ਼ਤਾ ਹੋ ਜਾਊਗਾ ਹਨਾ, ਮੈਂ ਆਪਦੇ ਲਵੇ ਲੈ ਜਾਊਂਗੀ, ਮੈਂ ਕਹਿ ਕੇ ਕੰਮ ਕਰਾ ਲਿਆ ਕਰੂੰ। ਕੋਈ ਨਾ ਬਾਈ ਨੂੰ ਸਮਝਾ ਦੇ, ਬਸ ਮੇਰੀ ਝੋਲੀ 'ਚ ਮੇਰੀ ਭੈਣ ਪਾ ਕੇ ਤੋਰ ਦੋ ਭਾਬੀ ਬਣ ਕੇ, ਹੱਥ ਬੰਨੇ ਤੁਹਾਡੇ ਮੂਹਰੇ।
ਹਮ। ਨੀ ਮੇਰੇ ਮੂਹਰੇ ਕੀ ਬੰਨਦੀ ਆ, ਨੀ ਉਹ ਆਪਦੇ ਭਰਾ ਮੂਹਰੇ ਬੰਨ, ਮੈਂ ਉਹਨੂੰ ਸਮਝਾ। ਮੈਂ ਤਾਂ ਕਹਿੰਨੀ ਆ ਵੀ ਜਾਵੇ ਉਹ। ਹੁਣ ਮੇਰੀ ਗੱਲ ਸੁਣ, ਆਪਾਂ ਨੂੰ ਪਤਾ ਕਮਲੀ ਆ, ਕੱਲੀ ਕਮਲੀ ਆ, ਹੁਣ ਆਪਾਂ ਤਾਂ ਬੁੜੀਆਂ ਗੀਆਂ, ਹੁਣ ਆਪਾਂ ਨੂੰ ਤਾਂ ਪਤਾ ਨਾ ਜਾਣੇ ਕਿਸੇ ਨੇ ਕੋਈ ਗੱਲਬਾਤ ਕਰਤੀ, ਕੀ ਕਰਾਂਗੇ? ਆਪਦੇ ਘਰੇ ਇੱਜ਼ਤ ਲੈ ਕੇ ਜਾ ਵੜੂਗੀ, ਚੰਗਾ ਨਹੀਂ ਹੈਗਾ, ਸਾਨੂੰ ਵੀ ਸੌਖਾ ਹੈ। ਪਰ ਉਹ ਤੇਰੇ ਭਰਾ ਨੂੰ ਕੌਣ ਸਮਝਾਵੇ? ਹੁਣ ਮੇਰੀ ਗੱਲ ਸੁਣ, ਤੂੰ ਨਾ ਆਈ ਤਾਂ ਹੈਗੀ ਆ, ਤੂੰ ਇੱਥੇ ਖੜ ਜਾ, ਇੱਕ ਇੱਕ ਦੋ ਦਿਨ ਲਾ ਜਾ, ਤੂੰ ਆਦੇ ਬਾਈ ਨਾਲ ਗੱਲ ਕਰਕੇ ਜਾਈ, ਖਬਰਾਂ ਤੇਰੀ ਮੰਨ ਲੈ।
ਕਿੱਥੇ ਭਾਬੀ, ਨਾਲੇ ਬਾਈ ਦਿਖਦਾ ਨਹੀਂ ਹੈਗਾ ਮੈਨੂੰ ਕਿਤੇ।
ਨਹੀਂ ਉਹ ਤਾਂ ਖੇਤ ਗਿਆ ਹੋਇਆਗਾ, ਆਉਣ ਵਾਲਾਗਾ, ਚਾਹ ਦਾ ਟਾਈਮ ਹੋਇਆ ਪਿਆ, ਹੁਣ ਆਊਗਾ।
ਅੱਛਾ, ਰਹਿਣਾ ਕਿੱਥੇ ਭਾਬੀ, ਰਹਿਣਾ ਤਾਂ ਮੇਰਾ ਔਖਾ ਗਾ, ਮੇਰਾ ਤਾਂ ਨਾ ਘਰੇ ਸਰਦਾ ਨਹੀਂ ਹੈਗਾ। ਮੈਂ ਤਾਂ ਆਈ ਆਈ ਸੀ ਵੀ ਰੋਈ ਰੋਈ ਗੇੜੇ ਮਾਰਦੀ ਮੈਂ ਵੀ ਨਹੀਂ ਚੰਗੀ ਲੱਗਦੀ। ਜੇ ਕੱਲ ਨੂੰ ਕੋਈ ਕਿਸੇ ਹੋਰ ਹੋਰ ਪਾਸੇ ਦੀ ਲਿਆਇਆ, ਅਗਲੀ ਦੀ ਮੇਰੇ ਨਾਲ ਨਾ ਬਣੀ, ਮੈਂ ਤਾਂ ਦੋ ਰੋਟੀਆਂ ਕਰਨੀਆਂ ਵੀ ਔਖੀ ਹੋ ਜਾਊਂਗੀ।
ਨਹੀਂ ਹੁਣ ਮੈਂ ਤੇਰੀ ਗੱਲ ਨੂੰ ਤਾਂ ਮੈਂ ਸਮਝਦੀ ਆ, ਪਰ ਹੁਣ ਤੇਰੇ ਬਾਈ ਨੂੰ ਕੌਣ ਸਮਝਾਵੇ?
ਹਾਏ, ਮੈਂ ਤਾਂ ਦੋ ਰੋਟੀਆਂ ਖਾਣੀਆਂ ਔਖੀ ਹੋ ਜਾਊਂਗੀ। ਹਾਏ, ਮੈਂ ਤਾਂ ਦੋ ਰੋਟੀਆਂ ਖਾਣਾ ਔਖੀ ਹੋ ਜਾਊਂਗੀ। ਹਾਏ, ਭਾਬੀ ਬਾਈ ਨੂੰ ਬੁਲਾ ਲੈ ਤੂੰ।
ਤੂੰ ਫੋਨ ਮਾਰ ਲੈ ਬਾਈ ਨੂੰ, ਅੱਜ ਮੈਂ ਗੱਲ ਕਰਕੇ ਹੀ ਜਾਊਂਗੀ, ਆਈ ਨਹੀਂ ਜਾਂਦੀ ਹੈਗੀ ਮੈਂ। ਨਹੀਂ, ਮੈਨੂੰ ਵੀ ਉਰੇ ਬਿਠਾ ਲਓ, ਨਹੀਂ ਤਾਂ ਮੇਰੀ ਭੈਣ ਮੈਨੂੰ ਝੋਲੀ ਪਾ ਕੇ ਦੇ ਦੋ। ਨਹੀਂ, ਮੈਂ ਵੀ ਉਰੇ ਬੈਠੂ, ਮੈਂ ਤਾਂ ਆਪ ਨਹੀਂ ਜਾਂਦੀ ਹੈਗੀ, ਆ ਬੈਠੀ ਆ ਮੈਂ ਤਾਂ। ਮੈਂ ਤਾਂ ਅੱਜ ਇੱਕ ਪਾਸਾ ਕਰਕੇ ਜਾਊਂ।
ਨੀ ਨੀ ਬੱਸ ਕਰ ਹੁਣ, ਨੀ ਹੁਣ ਗਵਾਂਢੀਆਂ ਨੂੰ ਵੀ ਪਤਾ ਲੱਗ ਜੂਗਾ, ਹੁਣ ਬਹੁਤ ਰੋਲੇ।
ਪਤਾ ਲੱਗੂ ਗਵਾਂਢੀਆਂ ਨੂੰ, ਬਾਈ ਨੂੰ ਫੇਰ ਸ਼ਰਮ ਆਊ ਜਦ ਲੋਕ ਕਹਿਣਗੇ ਵੀ ਭੈਣ ਤਾਂ ਭੈਣ ਦਾ ਭਲਾ ਚਾਹੁੰਦੀ ਆ, ਭਾਈ ਨਹੀਂ ਚਾਹੁੰਦਾ। ਲੋਕ ਐਂ ਕਹਿਣਗੇ ਜ਼ਮੀਨ ਦੇ ਲਾਲਚ 'ਚ ਭਾਈ ਤੋਰਦਾ ਨਹੀਂ। ਲੋਕ ਸੌ ਸੌ ਗੱਲਾਂ ਕਰਨਗੇ, ਤੁਹਾਡੇ ਮੂੰਹ 'ਚ ਗੂੰ ਦੇਣਗੇ, ਫੇਰ ਨਾ ਕਿਉਂ ਦੱਸਿਆ ਨਹੀਂ। ਆਹੋ, ਮੈਨੂੰ ਤਾਂ ਅਗਲਾ ਸਾਬਾਸ਼ੀ ਦਊ ਵੀ ਉਹਦੀ ਭੈਣ ਦਾ ਘਰ ਬਸਾਉਂਦੀ ਹੈ ਵਿੰਗੀ ਬੌਲੀ ਦਾ। ਲੋਕ ਤੁਹਾਨੂੰ ਹੀ ਕਹਿਣਗੇ, ਫਿਰ ਭੁਗਤੀ ਜਾਈ। ਬਾਈ ਨੇ ਕਿਹੜਾ ਗੱਲਾਂ ਸੁਣਨੀਆਂ, ਤੀਵੀਆਂ ਤੀਵੀਆਂ ਨੂੰ ਮਿਹਣੇ ਮਾਰਦੀਆਂ ਹੁੰਦੀਆਂ ਨੇ।
ਉਹੀ ਗੱਲ ਆ ਗਈ ਨਾ, ਹੁਣ ਤੂੰ ਵੀ ਮੈਨੂੰ ਕਹੀ ਚੱਲ।
ਤੂੰ ਉਹਦੇ ਗਲ ਪੈ, ਤੇਰਾ ਗਲ ਪਿਆ ਚੱਲ ਜੂਗਾ, ਆਪੇ ਆਪੇ ਮੰਨੂਗਾ। ਭਾਬੀ, ਤੀਵੀਆਂ ਤਾਂ ਸੌ ਚਲਿੱਤਰ ਹੁੰਦੇ ਨੇ। ਨਹੀਂ, ਮੈਂ ਆਪਦੇ ਬੰਦੇ ਦਾ ਮਿੰਟ 'ਚ ਦੀ ਗੱਲ ਮਨਵਾ ਲੈਂਦੀ ਸੀ, ਤੂੰ ਪਤਾ ਨਹੀਂ ਕਿਹੋ ਜਿਹੀ ਮਿੱਟੀ ਦੀ ਬਣੀ ਆ, ਬੋਲਦੀ ਤੱਕ ਨਹੀਂ ਹੈਗੀ।
ਨੀ ਮੈਨੂੰ ਪੁੱਛ ਕੇ ਦੇਖ, ਨੀ ਕਹੇ ਜਾ ਉਹ। ਨਾਲੇ ਤੂੰ ਵੀ ਇੱਥੋਂ ਐਡੀ ਹੋ ਕੇ ਗਈ ਆ, ਤੈਨੂੰ ਪਤਾ ਨਹੀਂ ਉਹਦੇ ਸੁਭਾਅ ਦਾ। ਚੱਲ ਤੂੰ ਮੇਰੀ ਗੱਲ ਸੁਣ, ਹੁਣ ਤੂੰ ਚੁੱਪ ਕਰ ਜਾ, ਰੋ ਨਾ। ਅੱਜ ਆਪਾਂ ਦੋਨੇ ਜਾਨੀਆਂ ਮਿਲ ਕੇ ਨਾ ਉਹਨੂੰ ਮਨਾ ਕੇ ਛੱਡਾਂਗੇ। ਤੂੰ ਜਾਈ ਨਾ, ਜੇ ਤੂੰ ਮੇਰਾ ਸਾਥ ਦੇਂਗੀ ਨਾ ਤੇਰਾ ਹੱਲ ਹੋ ਜੂ, ਨਾਲ ਤੇਰਾ ਹੋ ਜੂ, ਨਾਲ ਮੇਰਾ ਹੋ ਜੂਗਾ, ਨਾਲੇ ਮੈਂ ਸੌਖੀ ਹੋ ਜੂੰਗੀ।
ਉਹੀ ਤਾਂ ਗੱਲ ਹੈ। ਚੱਲ ਕੋਈ ਨਾ, ਹੁਣ ਘੁੱਟ ਚਾਹ ਦੀ ਬਣਾ ਲਿਆ, ਮੇਰਾ ਤਾਂ ਸਿਰ ਦੁਖਣ ਲੱਗ ਗਿਆ।
ਚੱਲ ਮੈਂ ਬਣਾਉਣੀ ਆ। ਹੁਣ ਦੁਖੂ ਗਈ, ਜਦੋਂ ਦੀ ਆਈ ਆ ਉਦੋਂ ਦੀ ਰੋਈ ਜਾਂਦੀ ਆ, ਤੂੰ ਤਾਂ ਮੇਰਾ ਵੀ ਦੁਖਣ ਲਾਤਾ।
ਰੋਵਾਂ ਨਾ ਤਾਂ ਹੋਰ ਕੀ ਕਰਾਂ? ਰੋਨੀ ਆ ਜੰਮਣ ਵਾਲਿਆਂ ਨੂੰ, ਜਿਹਨੇ ਜੰਮ ਕੇ ਰੋਡੇ ਲਾਤੇ, ਤੁਸੀਂ ਦੁਖੀ ਕਰ ਲਿਆ। ਬੈਠੀ ਉਰੇ ਗੱਲਾਂ ਹੀ ਮਾਰੀ ਗਈ ਆ, ਐ ਨਹੀਂ ਹੈਗਾ ਵੀ ਚਾਹ ਪਾਣੀ ਪਿਆ ਦਾਂ ਕੁਛ। ਬਾਈ ਵੀ ਪਤਾ ਨਹੀਂ ਕਦੋਂ ਆਊਗਾ। ਅੱਜ ਤਾਂ ਨਾ ਗੱਲ ਨਿਬੇੜ ਕੇ ਜਾਊਂ, ਚਾਹੇ ਉਰੇ ਰੋਣਾ ਪਿੱਟਣਾ ਕਿਉਂ ਨਾ ਪੈ ਜੇ, ਸਾਰਾ ਪੱਲਾ ਇਕੱਠਾ ਕਰ ਲੂੰ, ਫੇਰ ਤਾਂ ਬੇਸ਼ਰਮ ਹੁੰਦਾ ਰਿਸ਼ਤਾ ਦਊਗਾ ਹੀ। ਕੋਈ ਗੱਲ ਨਹੀਂ, ਅੱਜ ਤਾਂ ਇੱਕ ਪਾਸੇ ਬੇੜੀ ਬੰਨੇ ਲਾ ਕੇ ਜਾਊਂ। ਹਜੇ ਪਹਿਲਾਂ ਉਰੋਂ ਨਿਬੇੜੂੰ ਜੱਬ, ਫਿਰ ਹਜੇ ਉੱਥੇ ਜਾ ਕੇ ਉਹਦਾ ਰੰਡੀ ਰੋਣਾ ਲੋਟ ਕਰਨਾ। ਜਿਹੜਾ ਬਾਹਲਾ ਉੱਡਦਾ ਫਿਰਦਾ ਨਾ, ਉਹਨੂੰ ਤਾਂ ਮੈਂ ਦੱਸੂ ਪਤਾ। ਕਿਹੜਾ ਇੱਥੋਂ ਗੱਲ ਬਣੇ, ਉੱਥੇ ਵਾਲੀ ਤਾਂ ਮੈਂ ਆਪੇ ਸਾਂਭ ਲੂੰ।
ਵੀ ਮੈਂ ਆਪਦੀ ਭੈਣ ਦਾ ਵਿਆਹ ਹਜੇ ਕਰਨਾ ਨਹੀਂ, ਤੂੰ ਪਤਾ ਨਹੀਂ ਕਿਹੜੇ ਪੱਥਰ ਦੀ ਬਣੀ ਹੋਈ ਹੈ।
ਦੇਖ ਵੀਰੇ, ਗੱਲ ਸੁਣ ਲਓ ਮੇਰੀ ਇੱਕ ਕੰਨ ਖੋਲ ਕੇ, ਜਿੰਨੀ ਕੁ ਭੈਣ ਉਹ ਤੇਰੀ ਆ ਨਾ, ਤਾਂ ਓਨੀ ਕੁ ਮੇਰੀ ਵੀ ਐ। ਜਿੰਨਾ ਕੁ ਹੱਕ ਉਹਦੇ ਤੇ ਤੇਰਾ, ਓਨਾ ਕੁ ਮੇਰਾ ਵੀ ਆ, ਸਗੋਂ ਉਦੋਂ ਵੱਧ ਹੀ ਆ। ਹੁਣ ਤੱਕ ਉਹਨੂੰ ਮੈਂ ਹੀ ਸਾਂਭਦੀ ਰਹੀ ਆ ਤੇ ਮੈਂ ਹੀ ਪਾਲ ਪੋਸ ਕੇ ਏਡੀ ਕਰੀ ਆ ਉਹ, ਤੇ ਤੂੰ ਕਿਵੇਂ ਕਹਿ ਰਿਹਾ ਵੀ ਮੇਰੀ ਭੈਣ?
ਉਹ ਕੋਈ ਨਾ, ਜੇ ਤੂੰ ਸਾਂਭਿਆ ਨਾ, ਦਵਾਈ ਬੂਟੀ ਹੁਣ ਤੱਕ ਉਹਨੂੰ ਮੈਂ ਹੀ ਦਵਾਉਂਦਾ ਰਿਹਾ। ਉਹ ਨਾਲੇ ਤੂੰ ਦੱਸ ਉਹਦੇ ਵਾਸਤੇ ਹੀ ਕਰਤਾ, ਮਾਰਦੀਆਂ ਗੱਲਾਂ।
ਅੱਛਾ, ਹੁਣ ਤੱਕ ਤੂੰ ਹੀ ਕਰਿਆ ਫਿਰ, ਮੈਂ ਤਾਂ ਕੁਛ ਕਰਿਆ ਹੀ ਨਹੀਂ। ਆਹ ਕਰਨ ਨਾਲੋਂ ਘੱਟ ਹੈ? ਹੈਂ, ਮੈਂ ਆਪਦੇ ਦਿਓਰ ਨੂੰ ਮਨਾਇਆ ਉਹਦੇ ਰਿਸ਼ਤੇ ਵਾਸਤੇ, ਆਪਦੇ ਘਰ ਦੀ ਹੁੰਦੀ ਹੋ ਜੂਗੀ। ਨਾਲੇ ਪੰਜ ਕਿੱਲਿਆਂ ਦਾ ਮਾਲਕ ਹੈ ਮੇਰਾ ਦਿਓਰ, ਨਾਲੇ ਘਰ ਦੀ ਗੱਲ ਘਰ 'ਚ ਰਹਿ ਜੂ। ਮੈਂ ਆਪ ਹੈਗੀ ਆ ਉਹਨੂੰ ਸਾਂਭਣ ਵਾਸਤੇ ਉੱਥੇ, ਕਿਸੇ ਹੋਰ ਦੇ ਪੱਲੇ ਨਹੀਂ ਪਾ ਰਹੀ, ਆਪਦੇ ਪੱਲੇ 'ਚ ਪਾ ਕੇ ਲਿਜਾ ਰਹੀ ਆ।
ਉਹ ਜਿਹੜੀ ਸੇਮੀਆਂ ਨੂੰ ਨਾ ਨੂਣ ਵਾਲੀਆਂ, ਮੈਗੀ ਨੂੰ ਨੂਣ ਵਾਲੀਆਂ ਸੇਮੀਆਂ, ਕਦੇ ਕੁਛ ਸਾਰਾ ਦਿਨ ਉਹਨੂੰ ਕੀ ਪਤਾ ਹੈਗਾ ਨਾਲੇ।
ਮੇਰੀ ਗੱਲ ਸੁਣੋ, ਵੈਸੇ ਤਾਂ ਐ ਕਿਉਂ ਨਾ ਵੀ ਵਿੱਚ ਬੋਲਦੀ ਆ। ਤੁਸੀਂ ਦੋਨੇ ਤੁਸੀਂ ਉਹਦੇ ਬਾਰੇ ਸੋਚਦੇ ਹੋ ਕਿ ਆਪਸ 'ਚ ਬਿੱਲੀ ਚੂਹੇ ਵਾਂਗੂ ਲੜੀ ਜਾਂਦੇ ਹੋ?
ਨਹੀਂ ਭਾਬੀ, ਨਾਲੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਨਾ ਵੀ ਉਹ ਨਿਊਡਲਾਂ ਨੂੰ ਨੂਣ ਵਾਲੀਆਂ ਸੇਵੀਆਂ ਦੱਸਦੀ ਐ, ਕੋਈ ਮਾਰੇ ਢਿੱਡ ਚੋਂ ਨਹੀਂ ਸਿੱਖ ਕੇ ਆਉਂਦਾ ਹੁੰਦਾ ਗੱਲਾਂ, ਜਾਂ ਮਾਰੇ ਢਿੱਡ ਚੋਂ ਹੀ ਸਾਰਾ ਕੁਝ ਸਮਝ ਕੇ ਆ ਜਾਂਦਾ ਹੈ। ਇਹ ਤਾਂ ਕਹਿੰਦੇ ਹੁੰਦੇ ਨਾ, ਵਾਹ ਭਾਈ ਤੋਂ ਹੀ ਪਤਾ ਲੱਗਦਾ ਹੈ ਵੀ ਗੱਲ ਕਿੱਥੇ ਜਾ ਕੇ ਨਿਬੜਦੀ ਹੈ। ਜੇ ਉੱਥੇ ਜਾਊਗੀ, ਕੰਮ ਧੰਦਾ ਕਰੂਗੀ, ਬੈਠੂ ਖੜੂਗੀ, ਫੇਰ ਹੀ ਜ਼ਿੰਦਗੀ ਦਾ ਪਤਾ ਲੱਗੂ। ਐ ਹੁਣ ਜੇ ਤੂੰ ਨਾ ਜਵਾਕਾਂ ਵਾਂਗੂ ਨਾ ਕੁੱਛੜ ਜੇ ਲੈ ਕੇ ਬੈਠਾ ਰਹੇਂਗਾ, ਨਾਲੇ ਉਹਦੀ ਜ਼ਿੰਦਗੀ ਖਰਾਬ, ਨਾਲੇ ਤੁਹਾਡਾ ਟਾਈਮ ਵੇਸਟ।
ਮੰਨ ਲਓ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਮੰਨ ਲਓ ਇਹਦੀ ਗੱਲ। ਇਹ ਕੋਈ ਗਲਤ ਤਾਂ ਨਹੀਂ ਕਰੂ, ਉਹਦੀ ਦੁਸ਼ਮਣ ਤਾਂ ਨਹੀਂ ਹੈਗੀ ਗੀ।
ਭੈਣਾ ਮੈਂ ਉਹਦੀ, ਮਾੜਾ ਤਾਂ ਨਹੀਂ ਚਾਹੁੰਦੀ, ਕੁਛ ਚੰਗਾ ਹੀ ਚਾਹੁੰਦੀ ਆ। ਜੇ ਕਿਸੇ ਇਹੋ ਜਿਹੇ ਦੇ ਪੱਲੇ ਪੈ ਗਈ ਨਾ, ਕਿਸੇ ਨੇ ਛਾਨਣੀ ਵੀ ਨਹੀਂ।
ਤੂੰ ਆਪਦਾ ਕੰਮ ਕਰ, ਇਹਨੂੰ ਚਾਹ ਚੁ ਪਿਆ, ਮੁੜ ਕੇ ਪੰਜ ਵਾਲੀ ਬੱਸ ਲੰਘ ਜੂ।
ਅੱਛਾ, ਐਡੀ ਗੱਲ ਆ ਤਾਂ ਫਿਰ ਮੈਨੂੰ ਤੁਹਾਡੀਆਂ ਚਾਹਾਂ ਦੀ ਵੀ ਨਹੀਂ ਲੋੜ। ਪਰ ਅੱਜ ਤਾਂ ਰਿਸ਼ਤਾ ਤੁਹਾਡੇ ਦਰ ਤੇ ਆਪ ਚੱਲ ਕੇ ਆਇਆ ਹੈ। ਪਰ ਕੱਲ ਨੂੰ ਤੁਸੀਂ ਦਰ ਦਰ ਖੜਕਾਉਂਦੇ ਫਿਰੋਂਗੇ, ਤੁਸੀਂ ਖੁਦ ਕਹੋਗੇ ਹੱਥ ਬੰਨ ਕੇ ਵੀ ਜੇ ਸਾਡੇ ਮਗਰੋਂ ਲਏ ਤਾਂ ਚੰਗਾ ਹੈ।
ਮੇਰੀ ਗੱਲ ਸੁਣ, ਤੂੰ ਠੰਡੀ ਹੋ ਜਾ, ਇਹਦੇ ਨਾਲ ਮੈਂ ਆਪੇ ਬਾਅਦ ਚ ਗੱਲ ਕਰੂੰਗੀ।
ਬਸ ਭਾਬੀ, ਜੇ ਗੱਲ ਮੰਨਣੀ ਹੁੰਦੀ ਨਾ, ਛੱਤੀ ਵਾਰੀ ਆ ਗਈ ਮੈਂ ਰਿਸ਼ਤਾ ਲੈ ਕੇ, ਹੁਣ ਨੂੰ ਮੰਨ ਜਾਂਦਾ। ਪਰ ਇਹਨੂੰ ਐ ਨਹੀਂ ਪਤਾ ਵੀ ਇਹ ਇੱਕ ਨੂੰ ਇੱਕ ਰਿਸ਼ਤੇ ਨੂੰ ਠੋਕਰ ਮਾਰ ਰਿਹਾ ਹੈ। ਗੱਲ ਸੁਣ ਲੈ ਬਾਈ, ਮੂੰਹ ਮੋੜ ਕੇ ਅੰਦਰ ਨੂੰ ਤਾਂ ਤੂੰ ਵੜ ਗਿਆ, ਪਰ ਸੁਣਦਾ ਤਾਂ ਤੈਨੂੰ ਹੋਊਗਾ ਹੀ। ਅੱਜ ਤਾਂ ਤੂੰ ਰਿਸ਼ਤਿਆਂ ਨੂੰ ਠੋਕਰ ਮਾਰ ਰਿਹਾ, ਠੀਕ ਹੈ ਨਾ? ਲੈ ਫਿਰ ਅੱਜ ਤੋਂ ਬਾਅਦ ਤੇਰੀ ਦਿਲੀ ਮੈਂ ਵੀ ਪੈਰ ਨਹੀਂ ਪਾਉਂਦੀ। ਅੱਜ ਤਾਂ ਤੇਰੀਆਂ ਮਿੰਨਤਾਂ ਮੈਂ ਕਰਕੇ ਗਈ ਆਂ, ਪਰ ਅੱਜ ਤੋਂ ਬਾਅਦ ਨਾ ਤੂੰ ਮੇਰੀਆਂ ਮਿੰਨਤਾਂ ਕਰਨ ਆਏਗਾ। ਤੇ ਜਿਵੇਂ ਤੂੰ ਠੋਕਰ ਮਾਰੀ ਹੈ ਨਾ, ਜੇ ਐਦਾਂ ਹੀ ਤੈਨੂੰ ਠੋਕਰ ਨਾ ਮਾਰੀ ਤਾਂ ਮੇਰਾ ਨਾਂ ਵੀ ਮਨਪ੍ਰੀਤ ਨਹੀਂ। ਭੈਣ ਮੈਂ ਵੀ ਤੇਰੀ ਆ। ਚੰਗਾ, ਜਾਨੀ ਆ ਫਿਰ।
ਨੀ ਗੱਲ ਸੁਣ ਲੈ ਮੇਰੀ।
ਬਸ ਭਾਬੀ, ਮੈਨੂੰ ਕੋਈ ਲੋੜ ਨਹੀਂ ਗੱਲਾਂ ਸੁਣਨ ਦੀ।
ਹੈ ਨੀ, ਹੁਣ ਇਹਨੂੰ ਸਮਝਾਵਾਂ ਜਾਂ ਉਹਨੂੰ ਸਮਝਾਵਾਂ? ਵਿਚਾਲੇ ਤਾਂ ਮੈਂ ਫਸ ਗਈ। ਇੱਕ ਇਹ ਆ, ਗੱਲ ਹੀ ਨਹੀਂ ਸੁਣਦਾ ਉਹਦੀ ਹੈ। ਉਹ ਵੀ ਸਹੀ ਕਹਿੰਦੀ ਆ, ਅੱਜ ਤਾਂ ਰਿਸ਼ਤਾ ਆਪ ਚੱਲ ਕੇ ਆਉਂਦਾ ਰਾ ਬਾਹਰ ਤੇ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ N R Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜੇ ਕੋਈ ਨਵਾਂ ਮੇਰਾ ਵੀਰ ਮੇਰੇ ਨਾਲ ਜੁੜਿਆ ਜਾਂ ਕੋਈ ਭੈਣ ਜੁੜੀ ਹੈ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਬਾਈ। ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾ ਬੋਲਣ ਲੱਗੇ ਆ। ਸੁਖਮਨ ਕਾਹਲੋਂ ਲੁਧਿਆਣਾ, ਜਸਵਿੰਦਰ ਸਿੱਧੂ, ਕਰਨ ਔਜਲਾ, ਲਖਵਿੰਦਰ ਸਿੰਘ ਮਾਨ, ਪਰਮਜੀਤ ਕੌਰ, ਨਰਿੰਦਰ ਸਿੰਘ ਮਧੂ, ਜਗਜੀਤ ਸਿੰਘ, ਸੁਖਮੰਦਰ ਸਿੰਘ ਦਿਓਨ, ਨਰਿੰਦਰ ਸਿੰਘ, ਗੁਰਦੇਵ ਸਿੰਘ ਫੌਜੀ ਭੈਣੀ, ਵਿੱਕੀ ਬਾਗ ਵਿੱਕੀ ਬਾਗ ਡੌਗ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਜੀ ਨਾਂ ਨਹੀਂ ਪਾਇਆ ਹੋਇਆ, ਸਹਿਜ ਅਲੀ, ਦੂਜੀ ਫੇਲ, ਪਰਵਿੰਦਰ ਸਿੰਘ ਹੈ ਜੀ, ਪਰਮਜੀਤ ਸਿੰਘ ਯੂ ਐਸ ਏ। ਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਕਮੈਂਟ ਆਇਆ ਜੀ, ਪ੍ਰੇਮ ਸਿੰਧੀ, ਪਤਾ ਨਹੀਂ ਕੀ ਲਿਖਿਆ ਬਾਈ। ਤੇ ਉਸ ਤੋਂ ਬਾਅਦ ਜਿਹੜਾ ਆ ਗਿਆ ਜੀ ਸੰਸਾਰ ਸਿੰਘ ਨੰਗਲ, ਦਵਿੰਦਰ ਸਿੰਘ ਚਕੋਹੀ ਇੰਸਪੈਕਟਰ, ਜਸਪ੍ਰੀਤ ਸਿੱਧੂ, ਮਨਪ੍ਰੀਤ ਬੁੱਟਰ। ਉਸ ਤੋਂ ਬਾਅਦ ਜਿਹੜਾ ਆ ਗਿਆ ਹਰਪ੍ਰੀਤ ਸਿੰਘ, ਗੁਰਜੀਤ ਸਿੰਘ, ਸੋਨੂ ਰਾਮ, ਹਰਮਿੰਦਰ ਹਰੀ, ਪਰਮ, ਨਾਂ ਨਹੀਂ ਪਾਇਆ ਹੋਇਆ ਬਾਈ ਜੀ, ਮੁਹੰਮਦ ਸਵੀਰ ਪਾਕਿਸਤਾਨ, ਦਿਲਬਾਗ ਸਿੰਘ, ਕੁਦਰਤ। ਉਸ ਤੋਂ ਬਾਅਦ ਜਿਹੜਾ ਆਇਆ ਜੀ ਸਵਿੰਦਰ ਕੌਰ, ਜੱਟ ਉਨਾਹਠ ਗਿਆਰਾਂ, ਟੀਮ ਵਰਕ ਪ੍ਰੋਜੈਕਸ਼ਨ, ਸੁਖ ਫਿਲਮੀ ਤੇ ਜਸਨ ਬਰਾੜ। ਠੀਕ ਹੈ ਜੀ, ਇਹ ਆਪਣੇ ਕਮੈਂਟ ਸੀ, ਕਿਉਂਕਿ ਮੇਰਾ ਥੋੜਾ ਜਿਹਾ ਹੱਥ ਟਾਈਟ ਆ ਬਾਈ ਅੰਗਰੇਜ਼ੀ 'ਚ, ਤੇ ਮੈਂ ਤੋਂ ਕਈ ਵਾਰੀ ਹੋ ਜਾਂਦਾ ਉੱਨੀ ਇੱਕੀ। ਠੀਕ ਹੈ, ਜੇ ਨਹੀਂ ਕਿਸੇ ਦਾ ਨਾਂ ਰਹਿ ਜਾਂਦਾ ਹੁੰਦਾ ਤਾਂ ਮੈਨੂੰ ਜ਼ਰੂਰ ਬੋਲ ਕੇ ਪਾ ਦਿਆ ਕਰੋ, ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ ਜੀ, ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।